ਭੈਣ ਜੀ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਸੰਗਤ ਨੂੰ ਫ੍ਰੀ ਜਾਂ ਲੈ ਕੇ ਜਾਇਆ ਜਾਵੇ ਸ਼ਹੀਦ ਬਾਬਾ ਦੀਪ ਸਿੰਘ ਤੇ, ਕਿ ਸਿਰਫ ਹੋਰ ਜਗ੍ਹਾ ਤੇ ਵੀ ਤੁਸੀਂ ਲੈ ਕੇ ਜਾਂਦੇ ਹੋ ਸੰਗਤਾਂ ਨੂੰ?
ਨਹੀਂ, ਬਸ ਬਾਬਾ ਦੀਪ ਸਿੰਘ ਜੀ ਤੇ ਹੀ ਲੈ ਕੇ ਜਾਂਦੀ ਹਾਂ।
ਜੀ।
ਪਹਿਲਾਂ ਸਾਡੇ ਘਰਦੇ ਹਾਲਾਤ ਬੜੇ ਮਾੜੇ ਸੀ।
ਜੀ।
ਠੀਕ ਹੈ, ਤੇ ਫਿਰ ਬਾਬਾ ਜੀ ਨੂੰ ਬਹੁਤ ਮੰਨਦੇ ਸੀ ਅਸੀਂ।
ਹੂੰ।
ਠੀਕ ਹੈ, ਬਾਬਾ ਜੀ ਤੇ ਅਸੀਂ ਬਹੁਤ ਆਉਂਦੇ ਸੀ ਤੇ ਬਾਬਾ ਜੀ ਨੇ ਦਿਨ ਬਦਲਦੇ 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 ਹੀ ਗਏ। ਬਾਅਦ ਚੋਂ ਮੈਨੂੰ ਆਹ ਗੱਡੀ ਦੀ ਉਮੀਦ ਨਹੀਂ ਸੀ। ਫਿਰ ਬਾਬਾ ਜੀ ਨੇ ਆਹ ਗੱਡੀ ਦਵਾਈ। ਫਿਰ ਮੈਂ ਕਿਹਾ ਮੈਨੂੰ ਗੱਡੀ ਮਿਲੀ ਆ, ਫਿਰ ਮੈਂ ਰੋਜ਼ ਸੰਡੇ ਦੀ ਸੰਡੇ ਫ੍ਰੀ ਸੇਵਾ ਕਰਿਆ ਕਰਾਂਗੀ ਜੀ।
ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਐਤਵਾਰ ਤਾਂ ਤੁਸੀਂ ਸਾਰਾ ਲੇਖਾ ਲਗਾਤਾ ਗੁਰੂ ਸਾਹਿਬਾਨ ਦੇ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਫਿਰ ਪਰਿਵਾਰ ਸਾਰਾ ਗੁਜ਼ਾਰਾ ਕਰਦਾ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਮੈਂ ਕਹਿੰਦੀ ਹਾਂ ਮੇਰੇ ਹਸਬੰਡ ਵੀ ਈ ਰਿਕਸ਼ਾ ਚਲਾਉਂਦੇ, ਪਰ ਜੋ ਸੇਵਾ ਕਰਨ 'ਚ ਮਜ਼ਾ ਆਇਆ ਨਾ, ਉਹ ਸਾਰਾ ਦਿਨ ਕਮਾ ਕੇ ਮਜ਼ਾ ਨਹੀਂ ਆਉਂਦਾ ਹੈਗਾ ਭਾਜੀ। ਇੰਨੀ ਕੁ ਸੰਗਤ ਜਦੋਂ ਬੈਠਦੀ ਆ, ਆਪਾਂ ਨਾਲ ਨਾਲ ਜਾਪ ਕਰਦੇ ਆ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਫਿਰ ਵੀ ਐਤਵਾਰ ਕਿੰਨੇ ਕੁ ਸ਼ਰਧਾਲੂ ਜਿਹੜੇ ਨੇ ਚਲੇ ਜਾਂਦੇ ਨੇ, ਫਿਰ ਵਾਪਸ ਆਉਂਦੇ, ਕਿੰਨੇ ਕੁ ਆਈਡੀਆ ਤੁਹਾਡੇ ਆਟੋ ਤੇ ਚ ਜਾਂਦੇ ਨੇ ਜੀ?
ਆਟੋ 'ਚ ਤਾਂ ਸਰ ਜੀ ਬਹੁਤ ਜਾਂਦੇ ਨੇ ਤੇ ਲੇਡੀਜ਼ ਬਹੁਤ ਖੁਸ਼ ਹੁੰਦੀਆਂ ਨੇ ਕਿ ਤੁਸੀਂ ਇੱਕ ਲੇਡੀਜ਼ ਹੋ ਕੇ ਇੰਨਾ ਵਧੀਆ ਕੰਮ ਕਰਦੇ ਪਏ ਹੋ। ਤਾਂ ਬਹੁਤ ਇਹਦੇ ਨਾਲ ਨਾਲ ਮੈਨੂੰ ਬਲੈਸਿਸ ਵੀ ਬਹੁਤ ਮਿਲਦੀਆਂ ਨੇ। ਤੇ ਮੈਂ ਐਂਦੀ ਲੈ ਕੇ ਗਈ ਆ, ਦੋ ਵੀਰ ਜੀ ਨੇ ਕਿਹਾ, ਦੀਦੀ ਗੱਡੀ 1 ਮਿੰਟ ਰੋਕਣਾ। ਉਹਨਾਂ ਨੇ ਗੱਡੀ ਰੋਕੀ ਆ, ਦੋ ਰੱਖੜੀਆਂ ਲਈਆਂ ਆ ਔਰ ਮੇਰੇ ਕੋਲ ਰੱਖੜੀ ਬਣਾ ਕੇ ਗਏ ਨੇ ਔਰ ਬਦਲੇ 'ਚ ਮੈਨੂੰ 1600 ਰੁਪਇਆ ਦੇ ਕੇ ਗਏ ਨੇ।
ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਚੌਪਹਿਰਾ ਕੱਟਣ ਵਾਸਤੇ ਜਿੱਥੇ ਸ਼ਰਧਾਲੂ ਦੂਰ ਦਰਾਡਿਆਂ ਤੋਂ ਪਹੁੰਚਦੇ ਨੇ, ਉੱਥੇ ਹੀ ਉਹਨਾਂ ਦੀ ਸੇਵਾ ਵਾਸਤੇ ਅੰਮ੍ਰਿਤਸਰ ਦੇ ਕਈ ਲੋਕ ਜਿਹੜੇ ਨੇ ਉਹ ਪਲਕਾਂ ਵਿਛਾ ਕੇ ਸਵਾਗਤ ਕਰਦੇ ਹੋਏ ਨਜ਼ਰ ਆਉਂਦੇ ਨੇ। ਬੇਸ਼ੱਕ ਉਹਨਾਂ ਦੇ ਕੋਲ ਕੋਈ ਪੈਸਾ ਹੋਵੇ ਚਾਹੇ ਨਾ ਹੋਵੇ, ਲੇਕਿਨ ਸੰਗਤ ਦੀ ਸੇਵਾ ਵਾਸਤੇ ਸਭ ਨਾਲੋਂ ਵੱਧ ਚੜ੍ਹ ਕੇ ਉਹ ਨਜ਼ਰ ਆਉਂਦੇ ਨੇ। ਇੱਕ ਭੈਣ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਉਹ ਆਟੋ ਚਲਾਉਂਦੀ ਹੈ, ਆਟੋ ਚਲਾ ਕੇ ਪਤਾ ਨਹੀਂ ਕਿਸ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਹੋਵੇਗੀ, ਲੇਕਿਨ ਉਸਨੇ ਇੱਕ ਅਲੱਗ ਐਗਜ਼ਾਮਪਲ ਸੈੱਟ ਕੀਤੀ ਗਈ।
ਕਿ ਨਾਲ ਹੀ ਉਸ ਵੱਲੋਂ ਫ੍ਰੀ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਉਹ ਭੈਣ ਸਾਡੇ ਨਾਲ ਮੌਜੂਦ ਹੈ। ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਸੰਗਤ ਨੂੰ ਫ੍ਰੀ ਜਿਹੜਾ ਲੈ ਕੇ ਜਾਇਆ ਜਾਵੇ ਸ਼ਹੀਦ ਬਾਬਾ ਦੀਪ ਸਿੰਘ ਤੇ, ਕਿ ਸਿਰਫ ਹੋਰ ਜਗ੍ਹਾ ਤੇ ਵੀ ਤੁਸੀਂ ਲੈ ਕੇ ਜਾਂਦੇ ਹੋ ਸੰਗਤਾਂ ਨੂੰ?
ਨਹੀਂ, ਬਸ ਬਾਬਾ ਦੀਪ ਸਿੰਘ ਜੀ ਤੇ ਹੀ ਲੈ ਕੇ ਜਾਂਦੀ ਹਾਂ।
ਜੀ।
ਪਹਿਲਾਂ ਸਾਡੇ ਘਰਦੇ ਹਾਲਾਤ ਬੜੇ ਮਾੜੇ ਸੀ, ਠੀਕ ਹੈ, ਤੇ ਫਿਰ ਬਾਬਾ ਜੀ ਨੂੰ ਬਹੁਤ ਮੰਨਦੇ ਸੀ ਅਸੀਂ, ਠੀਕ ਹੈ।
ਜੀ। ਹੂੰ।
ਬਾਬਾ ਜੀ ਤੇ ਅਸੀਂ ਬਹੁਤ ਆਉਂਦੇ ਸੀ ਤੇ ਬਾਬਾ ਜੀ ਨੇ ਦਿਨ ਬਦਲਦੇ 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 ਹੀ ਗਏ। ਬਾਅਦ ਚੋਂ ਮੈਨੂੰ ਆਹ ਗੱਡੀ ਦੀ ਉਮੀਦ ਨਹੀਂ ਸੀ। ਫਿਰ ਬਾਬਾ ਜੀ ਨੇ ਆਹ ਗੱਡੀ ਦਵਾਈ। ਫਿਰ ਮੈਂ ਕਿਹਾ ਮੈਨੂੰ ਗੱਡੀ ਮਿਲੀ ਆ, ਫਿਰ ਮੈਂ ਰੋਜ਼ ਸੰਡੇ ਦੀ ਸੰਡੇ ਫ੍ਰੀ ਸੇਵਾ ਕਰਿਆ ਕਰਾਂਗੀ ਜੀ।
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਸੇਵਾ ਕਰਦੇ ਹੋ?
9 ਤੋਂ ਲੈ ਕੇ ਜਿੰਨੇ ਵਜੇ ਤੱਕ ਦਿਲ ਹੋਵੇ, ਜਦੋਂ ਤੱਕ ਸੰਗਤ ਖਤਮ ਨਹੀਂ ਹੋ ਜਾਂਦੀ, ਉਨੇ ਤੱਕ ਤੇ ਸੇਵਾ ਫ੍ਰੀ ਕਰਦੀ ਹਾਂ ਜੀ।
ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ ਔਰ ਕਿਹੜੇ ਕਿਹੜੇ ਫੈਮਿਲੀ ਮੈਂਬਰਸ ਨੇ ਤੁਹਾਡੇ ਘਰ ਦੇ ਵਿੱਚ?
ਮੈਂ, ਮੇਰਾ ਹਸਬੰਡ, ਮੇਰੇ ਦੋ ਬੱਚੇ ਔਰ ਦੋ ਇਹਨਾਂ ਦੇ ਮੇਰੇ ਹਸਬੰਡ ਦੇ ਬ੍ਰਦਰ ਨੇ ਔਰ ਉਹਨਾਂ ਦੇ ਫੈਮਿਲੀ ਨੇ।
ਹਸਬੈਂਡ ਕੀ ਕਰਦੇ ਨੇ ਤੁਹਾਡੇ?
ਉਹ ਵੀ ਈ ਰਿਕਸ਼ੇ ਚਲਾਉਂਦੇ ਸਰ।
ਈ ਰਿਕਸ਼ਾ ਚਲਾਉਂਦੇ ਆ। ਤੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਹਾਂਜੀ।
ਐਤਵਾਰ ਤਾਂ ਤੁਸੀਂ ਸਾਰਾ ਲੇਖਾ ਲਗਾਤਾ ਗੁਰੂ ਸਾਹਿਬਾਨ ਦੇ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਫਿਰ ਪਰਿਵਾਰ ਸਾਰਾ ਗੁਜ਼ਾਰਾ ਕਰਦਾ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਫਿਰ?
ਮੈਂ ਕਹਿੰਦੀ ਹਾਂ ਮੇਰੇ ਹਸਬੰਡ ਵੀ ਈ ਰਿਕਸ਼ੇ ਚਲਾਉਂਦੇ, ਪਰ ਜੋ ਸੇਵਾ ਕਰਨ 'ਚ ਮਜ਼ਾ ਆਇਆ ਨਾ, ਉਹ ਸਾਰਾ ਦਿਨ ਕਮਾ ਕੇ ਮਜ਼ਾ ਨਹੀਂ ਆਉਂਦਾ ਹੈਗਾ ਭਾਜੀ। ਇੰਨੀ ਕੁ ਸੰਗਤ ਜਦੋਂ ਬੈਠਦੀ ਆ, ਆਪਾਂ ਨਾਲ ਨਾਲ ਜਾਪ ਕਰਦੇ ਆ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਹਾਂਜੀ, ਸੰਗਤ ਇੱਦਾਂ ਲੱਗਦਾ ਕਿ ਜਿੱਦਾਂ ਨਾ ਸੰਗਤ ਬਾਬਾ ਦੀਪ ਸਿੰਘ ਜੀ ਆ ਕੇ ਮੇਰੀ ਗੱਡੀ 'ਚ ਬੈਠੇ ਹੁੰਦੇ ਆ। ਮੈਨੂੰ ਪੈਸਿਆਂ ਦਾ ਕੋਈ ਇੰਨਾ ਲਾਲਚ ਨਹੀਂ ਹੁੰਦਾ, ਮੈਨੂੰ ਇਹ ਹੁੰਦਾ ਕਿ ਬਸ ਮੈਂ ਸੇਵਾ ਕਰਨੀ ਆ। ਹਾਂਜੀ।
ਲੇਕਿਨ ਪਰਿਵਾਰ ਚ ਆ ਨਹੀਂ ਕਹਿੰਦੇ ਕਿ ਤੁਸੀਂ ਕਿਉਂ ਆ ਕਰਦੇ ਹੋ, ਐਤਵਾਰ ਦਾ ਦਿਨ ਆ, ਜ਼ਿਆਦਾ ਸੰਗਤ ਆਉਂਦੀ ਹੈ, ਪੈਸੇ ਜ਼ਿਆਦਾ ਕਮਾਏ ਆ? ਕਿਉਂਕਿ ਲੋਕ ਪੈਸੇ ਦੇ ਲਾਲਚੀ ਬੜੇ ਹੋ ਗਏ ਨੇ। ਜਦੋਂ ਜਿੱਥੇ ਕਈ ਆਟੋ ਰਿਕਸ਼ੇ ਵਾਲੇ ਦੇਖੀਦੇ ਨੇ, ਉਹ ਜਿੱਥੇ 50 ਰੁਪਏ ਦਾ ਸਮਾਨ ਕੰਮ ਹੁੰਦਾ ਤਾਂ 100 ਰੁਪਏ ਲੈਂਦੇ, ਜਿੱਦਾਂ ਰਸ਼ ਜ਼ਿਆਦਾ ਹੋਵੇ। ਤੁਸੀਂ ਬਿਲਕੁਲ ਹੀ ਫ੍ਰੀ ਕਰਤਾ। ਇਹ ਕਿਸ ਦਾ ਤੁਸੀਂ ਪਰਿਵਾਰ ਵਾਲੇ ਕਹਿੰਦੇ ਨਹੀਂ ਕਿ ਪੈਸੇ ਜ਼ਿਆਦਾ ਕਮਾਉਣ ਦਾ ਸਮਾਂ ਸੀਗਾ, ਤੁਸੀਂ ਫ੍ਰੀ ਕਰਦੇ ਪਏ ਹੋ?
ਨਹੀਂ ਭਾਜੀ, ਉਹਨਾਂ ਨੂੰ ਵੀ ਬੜੀ ਖੁਸ਼ੀ ਮਿਲਦੀ ਆ ਜਦੋਂ ਮੈਂ ਸੇਵਾ ਕਰਦੀ ਹਾਂ ਨਾ। ਮੇਰੇ ਆਂਢੀ ਗੁਆਂਢੀ ਸਭ ਬੜਾ ਖੁਸ਼ ਹੁੰਦੇ ਨੇ ਕਿ ਤੁਸੀਂ ਨੇਕ ਕੰਮ 'ਚ ਕੀਤਾ ਆ। ਕਹਿੰਦੇ ਤੁਸੀਂ, ਮੇਰੇ ਮੰਮੀ ਜੀ ਕਹਿੰਦੇ ਨੇ ਕਿ ਤੁਸੀਂ ਇੱਕ ਕਿਸੇ ਨੂੰ 1 ਰੁਪਇਆ ਦਾਨ ਕਰੋਗੇ ਨਾ, ਤੁਸੀਂ ਬਾਬਾ ਜੀ ਦੇ ਇੱਕ ਚੜਾਓਗੇ, ਉਹ 100 ਕਰਕੇ ਮੋੜਦਾ ਆ।
ਜੀ।
ਤੇ ਇੰਨਾ ਕੁ ਬਾਬਾ ਜੀ ਦੀ ਕਿਰਪਾ ਨਾ ਕਿ ਭਾਜੀ ਬਹੁਤ ਜ਼ਿਆਦਾ।
ਫਿਰ ਵੀ ਐਤਵਾਰ ਕਿੰਨੇ ਕੁ ਸ਼ਰਧਾਲੂ ਜਿਹੜੇ ਨੇ ਚਲੇ ਜਾਂਦੇ ਨੇ, ਫਿਰ ਵਾਪਸ ਆਉਂਦੇ, ਕਿੰਨੇ ਕੁ ਆਈਡੀਆ ਤੁਹਾਡੇ ਆਟੋ ਤੇ ਚ ਜਾਂਦੇ ਨੇ ਜੀ?
ਆਟੋ 'ਚ ਤਾਂ ਸਰ ਜੀ ਬਹੁਤ ਜਾਂਦੇ ਨੇ ਤੇ ਲੇਡੀਜ਼ ਬਹੁਤ ਖੁਸ਼ ਹੁੰਦੀਆਂ ਨੇ ਕਿ ਤੁਸੀਂ ਇੱਕ ਲੇਡੀਜ਼ ਹੋ ਕੇ ਇੰਨਾ ਵਧੀਆ ਕੰਮ ਕਰਦੇ ਪਏ ਹੋ। ਤਾਂ ਬਹੁਤ ਇਹਦੇ ਨਾਲ ਨਾਲ ਮੈਨੂੰ ਬਲੈਸਿਸ ਵੀ ਬਹੁਤ ਮਿਲਦੀਆਂ ਨੇ, ਬਹੁਤ ਜ਼ਿਆਦਾ ਮੈਨੂੰ ਕਿ ਮਿਲਦੀਆਂ ਨੇ।
ਲੇਕਿਨ ਲੇਡੀਜ਼ ਜਿਸ ਤਰ੍ਹਾਂ ਕਿ ਜੋ ਕੋਈ ਸਮਝਦੇ ਹੋ ਕਿ ਲੋਕਾਂ ਵਾਸਤੇ ਵੀ ਇੱਕ ਜਿਵੇਂ ਪ੍ਰੋਟੈਕਸ਼ਨ ਮਿਲ ਜਾਂਦੀ ਕਿ ਲੇਡੀ ਹੈ, ਕਿਉਂਕਿ ਅਕਸਰ ਹੀ ਲੋਕ ਲੜਕਿਆਂ ਨਾਲ ਬੈਠਣ ਵਾਸਤੇ ਜਾਂ ਆਟੋ ਦੇ ਵਿੱਚ ਜਿਹੜੇ ਮੈਨਸ ਹੁੰਦੇ ਉਹਨਾਂ ਨਾਲ ਬੈਠਣ ਵਾਸਤੇ ਲੇਡੀਜ਼ ਝਿਜਕਦੀਆਂ ਨੇ, ਕਿ ਇਹਦਾ ਵੀ ਤੁਹਾਨੂੰ ਪਲੱਸ ਪੁਆਇੰਟ ਮਿਲਦਾ ਕਿ ਜ਼ਿਆਦਾਤਰ ਲੇਡੀਜ਼ ਬੈਠਦੀਆਂ ਨੇ ਇਹਦੇ ਵਿੱਚ?
ਇਹਦੇ 'ਚ ਜ਼ਿਆਦਾਤਰ ਲੇਡੀਜ਼ ਹੀ ਬੈਠਦੀਆਂ ਨੇ, ਜੈਂਟਸ ਘੱਟ ਬੈਠਦੇ ਨੇ, ਲੇਡੀਜ਼ ਜ਼ਿਆਦਾ ਔਰ ਬਹੁਤ ਜ਼ਿਆਦਾ ਖੁਸ਼ ਹੋ ਕੇ ਬੈਠਦੀਆਂ ਨੇ ਕਿ ਕੋਈ ਭੈਣ ਭੈਣ ਚਲਾ ਰਹੀ ਹੈ ਆਟੋ।
ਤੇ ਜਦੋਂ ਕੋਈ ਐਕਸਪੀਰੀਅੰਸ ਇਸ ਤਰ੍ਹਾਂ ਦਾ ਹੋਇਆ, ਜਿੱਦਾਂ ਸੇਵਾ ਕਰਦੇ ਹੋ ਤਾਂ ਲੱਗਦਾ ਹੋਵੇ ਕਿ ਨਹੀਂ, ਆਹ ਜਿਹੜਾ ਦਿਨ ਸੀਗਾ ਮੇਰੇ ਵਾਸਤੇ ਬੜਾ ਵਧੀਆ ਨਿਕਲਿਆ ਔਰ ਬਹੁਤ ਵਧੀਆ ਸੇਵਾ ਜਿਹੜੀ ਹੈ ਨਿਭਾਈ ਗਈ ਹੈ?
ਹਾਂਜੀ, ਮੇਰੇ ਪਿਛਲੇ ਸੰਡੇ ਸੀ ਤੇ ਨਾ ਮੈਂ ਸੇਵਾ ਤੇ ਹੀ ਗੱਡੀ ਲਾਈ ਸੀ ਤੇ ਨਾ ਦੋ ਇਨਸਾਨ ਆਏ, ਦੋ ਵੀਰ ਜੀ ਆਏ ਨੇ ਤੇ ਨਾ ਉਹ ਕਹਿ ਰਹੇ ਨੇ ਕਿ ਬਾਬਾ ਟਾਹਲਾ ਅਟਲ ਸਾਹਿਬ ਜਾਏਂਗੇ? ਤੇ ਮੈਂ ਕਿਹਾ ਹਾਂਜੀ ਵੀਰ ਜੀ, ਜ਼ਰੂਰ ਜੀ। ਤੇ ਮੈਂ ਐਂਦੀ ਲੈ ਕੇ ਗਈ ਆ। ਦੋ ਵੀਰ ਜੀ ਨੇ ਕਿਹਾ, ਦੀਦੀ ਗੱਡੀ 1 ਮਿੰਟ ਰੋਕਣਾ। ਉਹਨਾਂ ਨੇ ਗੱਡੀ ਰੋਕੀ ਆ, ਦੋ ਰੱਖੜੀਆਂ ਲਈਆਂ ਆ ਔਰ ਮੇਰੇ ਕੋਲ ਰੱਖੜੀ ਬਣਾ ਕੇ ਗਏ ਨੇ ਔਰ ਬਦਲੇ 'ਚ ਮੈਨੂੰ 1600 ਰੁਪਇਆ ਦੇ ਕੇ ਗਏ ਨੇ।
ਕੀ ਲੱਗਦਾ ਹੈ ਭਰਾ ਆਂਦਾ ਰੱਖੜੀ ਬਣਾਉਣ ਵਾਸਤੇ ਭਰਾ ਹੈਗਾ? ਕੀ ਲੱਗਦਾ ਦੋ ਭਰਾ ਦੇ ਦਿੱਤੇ ਗੁਰੂ ਸਾਹਿਬ ਨੇ?
ਮੈਂ ਕਹਿੰਦੀ ਐਦਾਂ ਲੱਗਦਾ ਸੀ ਕਿ ਜਿੱਦਾਂ ਬਾਬਾ ਦੀਪ ਸਿੰਘ ਜੀ ਆਪ ਮੇਰੇ ਕੋਲ ਚੱਲ ਕੇ ਰੱਖੜੀ ਬਣਾਉਣ ਆਏ ਨੇ। ਸੰਗਤ ਦੇ ਰੂਪ 'ਚ ਨਾ ਬਾਬਾ ਜੀ ਖੁਦ ਆਉਂਦੇ ਨੇ। ਹਾਂਜੀ।
ਔਰ ਕਿਸ ਤਰ੍ਹਾਂ ਦਾ ਫਿਰ ਲੱਗਾ ਦਿਮਾਗ 'ਚ ਕਿ ਆ ਜਿਹੜਾ ਇੱਕ ਭਰਾ ਦੀ ਕਮੀ ਸੀਗੀ ਉਹ ਵੀ ਪੂਰੀ ਹੋ ਗਈ?
ਮੈਂ ਕਹਿੰਦੀ ਕਿ ਉਸ ਦਿਨ ਭਾਜੀ ਕਿ ਇੰਨਾ ਕੁ ਵਧੀਆ ਫੀਲ ਹੋਇਆ ਨਾ ਕਿ ਹੱਦੋਂ ਵੱਧ। ਐ ਲੱਗਦਾ ਸੀ ਕਿ ਜਿੱਦਾਂ ਸਾਰੀ ਦੁਨੀਆ ਦੀ ਖੁਸ਼ੀ ਨਾ ਮੇਰੀ ਝੋਲੀ 'ਚ ਪੈ ਗਈ। ਉਸ ਵੀਰ ਦਾ ਮੈਂ ਨੰਬਰ ਲੈਣਾ ਭੁੱਲ ਗਈ। ਮੇਰਾ ਵੀਰ ਜਿੱਥੇ ਵੀ ਹੋਏ ਮੈਨੂੰ ਪਲੀਜ਼ ਨੰਬਰ ਦੇ ਦੇਣਾ।
ਤੁਸੀਂ ਆਪਣਾ ਕੰਟੈਕਟ ਨੰਬਰ ਦਿਓ, ਜੇ ਉਹ ਵੀਡੀਓ ਵੇਖਣਗੇ ਜ਼ਰੂਰ ਉਹ ਤੁਹਾਨੂੰ ਆਪਣਾ ਮਿਲਣਗੇ ਜਾ ਕੇ।
9876678708। ਮੇਰੇ ਵੀਰ ਉਹ ਹੈਗੇ ਸੀ ਇਹ ਕੀ ਕਹਿੰਦੇ ਨੇ ਮੈਨੂੰ ਨਾ ਪਟਿਆਲਾ, ਨਾ ਨਹੀਂ ਮੈਨੂੰ ਚੇਤਾ।
ਪੱਟੀ ਤੋਂ?
ਇਹ
ਚਲੋ ਕਿਸੇ ਜਗ੍ਹਾ ਤੋਂ ਵੀ ਹੋਵੇ, ਜਿੱਥੇ ਵੀਡੀਓ ਜਾਏਗੀ ਅਸੀਂ ਕਵਾਂਗੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕੀਤਾ ਜਾਵੇ ਜਾਂ ਤਾਂ ਜੋ ਕਿ ਤੁਹਾਡਾ ਇੱਕ ਭਰਾ ਜਿਹੜਾ ਜਾਂ ਬਣੇ ਸੀਗੇ ਉਹ ਮਿਲ ਸਕੇ।
ਹਾਂਜੀ, ਮੇਰੇ ਕੋਲ ਉਹਨਾਂ ਕੋਲ ਉਹਨਾਂ ਦੀ ਫੋਟੋ ਵੀ ਹੈਗੀ ਆ ਤੇ ਤੁਸੀਂ ਪਲੀਜ਼ ਕੈਮਰੇ 'ਚ ਪਾ ਦੋਗੇ ਕਿ ਜੀ ਮੈਨੂੰ ਇੱਕ ਵਾਰੀ
ਹਾਂ ਹਾਂ, ਤੁਸੀਂ ਦਿਖਾਓ, ਕੋਈ ਗੱਲ ਨਹੀਂ। ਅਸੀਂ ਚਾਹਾਂਗੇ ਕਿ ਜ਼ਰੂਰ ਤੁਸੀਂ ਇਹ ਵੀਡੀਓ ਫੋਟੋ ਜ਼ਰੂਰ ਦੇਖੋ ਤਾਂ ਜੋ ਕਿ
ਉਸ ਦਿਨ ਮੈਨੂੰ ਐ ਲੱਗਾ ਸੀ ਕਿ ਬਾਬਾ ਦੀਪ ਸਿੰਘ ਖੁਦ ਮੇਰੇ ਕੋਲ ਚੱਲ ਕੇ ਰੱਖੜੀ ਬਣਾਉਣ ਆਏ ਨੇ। ਮੈਨੂੰ ਇੰਨਾ ਵਧੀਆ ਮਹਿਸੂਸ ਹੋਇਆ ਉਸ ਦਿਨ।
ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਭੈਣ ਦੀ ਇੱਕ ਜਿਹੜੀ ਖੁਆਇਸ਼ ਸੀਗੀ ਉਹ ਵੀ ਪੂਰੀ ਹੁੰਦੀ ਹੋਈ ਨਜ਼ਰ ਆਈ। ਔਰ ਇਹ ਕਹਿੰਦੇ ਨੇ ਕਿ ਜਿਹੜੀ ਸੇਵਾ ਜਿਹੜੀ ਹੈ, ਨਿਸ਼ਪਾਕ ਸੇਵਾ ਜਿਹੜੀ ਹੈ, ਉਹ ਕਿਤੇ ਨਾ ਕਿਤੇ ਫਲ ਜ਼ਰੂਰ ਦਿੰਦੀ ਹੈ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਵੀਰ ਜਿਹੜਾ ਆ ਉਹ ਜ਼ਰੂਰ ਦੋਵੇਂ ਵੀਰ ਜਿਹੜੇ ਪਹੁੰਚੇ ਸਨ ਤੇ ਇਸ ਭੈਣ ਨਾਲ ਜਿਹੜੀ ਹੈ ਉਹਨਾਂ ਵੱਲੋਂ ਆ ਦੋਵਾਂ ਵੀਰਾਂ ਵੱਲੋਂ ਜਿਹੜੀ ਰੱਖੜੀ ਆ ਉਹ ਬਣਾਈ ਗਈ। ਅਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕਵਾਂਗੇ ਕਿ ਇਸ ਨੂੰ ਸ਼ੇਅਰ ਕੀਤਾ ਜਾਵੇ ਤੇ ਇਹ ਆਹ ਵੀਰਾਂ ਤੱਕ ਜਿਹੜੀ ਆ ਉਹ ਵੀਡੀਓ ਪਹੁੰਚੇ ਤਾਂ ਜੋ ਕਿ ਇਸ ਭੈਣ ਨੂੰ ਉਹ ਭਰਾ ਜਿਹੜੇ ਜਿਹੜੇ ਰੱਖੜੀ ਬਣਾ ਕੇ ਗਏ ਨੇ ਉਹ ਜ਼ਰੂਰ ਮਿਲ ਸਕਣ। ਹਾਂਜੀ ਭੈਣ ਜੀ।
ਰੱਖੜੀ ਦੀ ਵੀ ਹੈਗੀ ਤੁਹਾਨੂੰ ਦਿਖਾਉਂ।
ਹਾਂ, ਤੁਸੀਂ ਦਿਖਾ ਸਕਦੇ ਹੋ। ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਉਹ ਵੀਰਾਂ ਨੇ ਰੱਖੜੀ ਬਣਾਈ ਹੋਏਗੀ, ਕਿਉਂਕਿ ਅਕਸਰ ਹੀ ਗੁਰੂ ਸਾਹਿਬਾਨ ਦਿੰਦੇ ਨੇ ਤੇ ਜਦੋਂ ਜਦੋਂ ਦਿੰਦੇ ਨੇ ਤੇ ਉਦੋਂ ਛੱਪੜ ਫਾੜ ਕੇ ਦਿੰਦੇ ਨੇ। ਕਹਿੰਦੇ ਨੇ ਕਿ 100 ਅਸੀਂ ਗੁਰੂ ਸਾਹਿਬਾਨ
ਕੋਈ ਅਸੀਂ ਇੱਕ ਭੈਣ ਆਪਣੀ ਨੂੰ ਦੇਣ ਲੱਗਿਆ ਨਾ ਵੱਧ ਤੋਂ ਵੱਧ 500 ਦਿੰਦੇ ਹੈਗੇ ਆ, ਠੀਕ ਆ।
500 ਦਿੰਦੇ ਆ, ਬਿਲਕੁਲ।
ਉਹ ਮੈਨੂੰ 600 ਦੇ ਕੇ ਗਏ ਤੇ ਔਰ ਇੰਨਾ ਕਿ ਮੈਂ ਉਹਨਾਂ ਨੂੰ ਕਹਿੰਦੀ ਵੀ ਰਹੀ, ਕਹਿੰਦੇ ਨਹੀਂ ਇਹ ਸਾਡੇ ਵੱਲੋਂ ਪਿਆਰ ਆ।
ਹਾਂ,
ਹਾਂਜੀ, ਅਸੀਂ ਸੇਵਾ ਕਰਦੇ ਨਾ ਤੇ ਬਾਬਾ ਉਹ ਤੋਂ ਦੁੱਗਣਾ ਫਲ ਦਿੰਦਾ ਆ।
ਬਿਲਕੁਲ ਬਿਲਕੁਲ ਬਿਲਕੁਲ। ਲੇਕਿਨ ਉਹੀ ਨਾ ਕਿ ਜਿਹੜਾ ਸਾਨੂੰ ਲਾਲਚੀ ਨਹੀਂ ਹੋਣਾ ਚਾਹੀਦਾ। ਜੇ ਲਾਲਚੀ ਹੋਵਾਂਗੇ ਤਾਂ ਫੇਰ ਨੁਕਸਾਨ ਹੋਏਗਾ ਨਾ।
ਨਹੀਂ ਨਹੀਂ ਭਾਜੀ, ਲਾਲਚੀ ਹੋਵਾਂਗੇ ਤਾਂ ਨੁਕਸਾਨ ਹੀ ਆ।
ਹਾਂ।
ਮੈਂ ਕਹਿੰਦੀ ਜਿਸ ਤਰ੍ਹਾਂ ਕਿ ਆਪਾਂ ਆਪਣੇ ਜਿੱਦਾਂ ਸਾਡੇ ਮਾਪਿਓ ਆ, ਅਸੀਂ ਆਪਣੀ ਇੱਕ ਖੁਆਇਸ਼ ਕਰਦੇ ਨਾ ਕਿ ਮੰਮੀ ਸਾਨੂੰ ਆਹ ਚਾਹੀਦਾ ਆ, ਉਹ ਸਾਨੂੰ ਲਿਆ ਕੇ ਦਿੰਦੇ ਆ। ਮੈਂ ਖੁਦ ਅਜ਼ਮਾਇਆ, ਮੈਂ ਬਾਬਾ ਦੀਪ ਸਿੰਘ ਜੀ ਕੋਲੋਂ ਕਹਾਂ ਨਾ ਬਾਬਾ ਜੀ ਅੱਜ ਮੈਂ ਮੁਸ਼ਕਲ 'ਚ ਆ, ਤੇ ਬਾਬਾ ਜੀ ਮੇਰੀ ਪੂਰੀ ਹੈਲਪ ਕਰਦੇ ਨੇ। ਮੈਂ ਕਹਿੰਦੀ ਇੱਥੇ ਆਣ ਕੇ ਇੰਨਾ ਕੁ ਸਕੂਨ ਮਿਲਦਾ ਹੈ ਨਾ ਕਿ ਹੱਦੋਂ ਵੱਧ।
ਕਦੀ ਹੋਇਆ ਬਹੁਤ ਲੇਟ ਹੋ ਗਏ, ਉਹ ਘਰ ਜਾਣ ਲੱਗੇ ਤੇ ਮੁਸ਼ਕਲ ਵੀ ਆ ਪਈ ਹੋਵੇ ਕੋਈ, ਕਦੀ ਇਸ ਤਰ੍ਹਾਂ ਦਾ ਮਾਹੌਲ ਬਣਿਆ ਅੱਜ ਤੱਕ?
ਜਦੋਂ ਵੀ ਕਦੇ ਮੈਨੂੰ ਮੁਸ਼ਕਿਲ ਪਈ ਹੈ, ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਦੀ ਹਾਂ ਤੇ ਬਾਬਾ ਦੀਪ ਸਿੰਘ ਜੀ, ਤੁਸੀਂ ਮੇਰੇ ਨਾਲ ਹੋ, ਤੇ ਉਸੇ ਟਾਈਮ ਮੇਰੀ ਮੁਸ਼ਕਿਲ ਹੱਲ ਹੋ ਜਾਂਦੀ ਆ।
ਲੇਟ ਨਾਈਟ ਕਦੋਂ ਤੱਕ ਤੁਸੀਂ ਜਾਂਦੇ ਹੋ ਇੱਥੋਂ?
ਨਹੀਂ, ਮੈਂ 5:30 ਵਜੇ ਤੱਕ ਚਲਾਉਂਦੀ ਹਾਂ।
ਇੱਥੋਂ 5:30 ਵਜੇ ਤੱਕ ਚਲਾਉਂਦੇ ਹੋ ਤੇ ਉਸ ਤੋਂ ਬਾਅਦ ਫਿਰ ਘਰ ਚਲੇ ਜਾਂਦੇ ਹੋ?
ਹਾਂਜੀ। ਹਾਂਜੀ, ਘਰੇ ਚਲੀ ਜਾਂਦੀ ਹਾਂ ਜੀ।
ਫਿਰ ਜੇਕਰ ਕਿਸੇ ਹੋਰ, ਜਿਵੇਂ ਤੁਸੀਂ ਕਿਸੇ ਜਗ੍ਹਾ ਤੇ ਹੋਰ ਜਾਣਾ ਹੋਵੇ, ਜਿਵੇਂ ਕਿਸੇ ਬੰਦੇ ਨੇ ਦਰਬਾਰ ਸਾਹਿਬ ਜਾਣਾ ਹੋਵੇ, ਤੇ ਕੀ ਉਹਨਾਂ ਨੂੰ ਵੀ ਛੱਡ ਆਉਂਦੇ ਕਿਸੇ ਟਾਈਮ ਤੇ ਫ੍ਰੀ?
ਹਾਂਜੀ, ਉਸੇ ਟਾਈਮ ਹੀ ਛੱਡ ਆਉਂਦੀ ਹਾਂ ਜੀ।
ਉਹ ਵੀ ਫ੍ਰੀ ਕਾ ਸੇਵਾ ਕਰਦੇ ਹੋ?
ਨਹੀਂ, ਮੈਂ ਬਾਬਾ ਦੀਪ ਸਿੰਘ, ਹਾਂਜੀ, ਉਹਦੇ ਪੈਸੇ ਲੈਂਦੀ ਹਾਂ ਜੀ।
ਉਹਦੇ ਪੈਸੇ ਲੈਂਦੇ? ਬਲਕਿ ਬਾਬਾ ਦੀਪ ਸਿੰਘ ਜੀ ਜਗ੍ਹਾ ਤੱਕ ਤੁਹਾਡਾ ਫ੍ਰੀ ਆ, ਬਾਕੀ ਕੋਈ ਹੋਰ ਕਿਸੇ ਜਗ੍ਹਾ ਜਾਓ ਤੇ ਉਹਦੇ ਤੁਸੀਂ ਪੈਸੇ।
ਉਹਦੇ ਪੈਸੇ ਲੈਂਦੀ, ਹਾਂਜੀ।
ਸੋ ਇਹ ਉਹ ਭੈਣ ਹੈ ਜਿਸ ਵੱਲੋਂ ਇੱਕ ਅਲੱਗ ਐਗਜ਼ਾਮਪਲ ਸੈੱਟ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ ਕਹਿੰਦੇ ਨੇ ਕਿ ਦਿਲ ਵੱਡਾ ਹੋਣਾ ਚਾਹੀਦਾ ਵਾ ਤੇ ਜਦੋਂ ਵੀ ਕੋਈ ਦਾਨ ਪੁੰਨ ਦੀ ਗੱਲ ਹੁੰਦੀ ਹੈ, ਬੇਸ਼ੱਕ ਅਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਦੇ ਹਾਂ ਜਿਸ ਵਿੱਚ ਬਹੁਤ ਸਾਰੇ ਲੋਕ ਲੰਗਰ ਲਗਾਉਂਦੇ ਨੇ, ਬੜਾ ਕੁਝ ਕਰਦੇ ਨੇ, ਲੇਕਿਨ ਇਹ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਭਾਵੁਕ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਇਸ ਭੈਣ ਦਾ ਕਹਿਣਾ ਹੈ ਕਿ ਉਹਨਾਂ ਦਾ ਕਦੀ ਵੀ ਕੋਈ ਭਰਾ ਨਹੀਂ ਸੀ ਤੇ ਇਸ ਵਾਰ ਬਾਬਾ ਦੀਪ ਸਿੰਘ ਨੇ ਉਹਨਾਂ ਨੂੰ ਦੋ ਭਰਾ ਵੀ ਦਿੱਤੇ ਨੇ, ਲੇਕਿਨ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਦੀ ਇਹ ਬਖਸ਼ਿਸ਼ ਹੀ ਹੋਈ ਹੈ ਕਿ ਇਹਨਾਂ ਨੂੰ ਜੋ ਭਰਾ ਦਾ ਜਿਹੜਾ ਹੈ ਉਹ ਪਿਆਰ ਮਿਲਦਾ ਹੋਇਆ ਨਜ਼ਰ ਆ ਰਿਹਾ ਤੇ ਲਗਾਤਾਰ ਹੀ ਇਹਨਾਂ ਵੱਲੋਂ ਸੇਵਾ ਜਿਹੜੀ ਹੈ ਉਹ ਵੀ ਸ਼ਹੀਦਾਂ ਸਾਹਿਬ ਤੱਕ ਫ੍ਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਅਤੇ ਅਸੀਂ ਵੀ ਚਾਹਾਂਗੇ ਕਿ ਜਿਸ ਵੀਰ ਦੀਆਂ ਅਸੀਂ ਤਸਵੀਰਾਂ ਵਿਖਾਈਆਂ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਉਹ ਸ਼ੇਅਰ ਕੀਤੀ ਜਾਵੇ ਤਾਂ ਜੋ ਕਿ ਇਸ ਭੈਣ ਦੇ ਨਾਲ ਜਿਹੜਾ ਹੈ ਉਹ ਕੰਟੈਕਟ ਕਰ ਸਕਣ ਅਤੇ ਭੈਣ ਭਰਾ ਜਿਹੜੇ ਨੇ ਉਹ ਦੁਬਾਰਾ ਮਿਲ ਸਕਣ। ਲੇਕਿਨ ਇਸ ਭੈਣ ਨੂੰ ਸਲੂਟ ਹੈ ਕਿ ਉਹ ਵੱਲੋਂ ਫ੍ਰੀ ਐਤਵਾਰ ਦੇ ਐਤਵਾਰ ਚੌਪਹਿਰਾ ਸਾਹਿਬ ਦੇ ਦੌਰਾਨ ਸੇਵਾ ਜਿਹੜੀ ਆ ਉਹ ਫ੍ਰੀ ਕੀਤੀ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦਾ ਪੈਸਾ ਜਿਹੜਾ ਸ਼ਹੀਦਾਂ ਸਾਹਿਬ ਨਹੀਂ ਲਿਆ ਜਾਂਦਾ। ਲੇਕਿਨ ਗੁਰੂ ਸਾਹਿਬਾਨ ਦਾ ਉਸ ਨੂੰ ਦਿੱਤਾ ਹੈ ਬਹੁਤ ਕੁਛ ਹੈ। ਹੁਣ ਉਹਨਾਂ ਦਾ ਕਹਿਣਾ ਕਿ ਜੋ ਵੀ ਉਹਨਾਂ ਕੋਲ ਮੁਰਾਦ ਮੰਗੀ ਜਾਂਦੀ, ਉਸੇ ਟਾਈਮ ਮੁਰਾਦ ਜਿਹੜੀ ਆ ਉਹ ਪੂਰੀ ਹੁੰਦੀ ਹੈ। ਲੇਕਿਨ ਸਭ ਤੋਂ ਵੱਡੀ ਮੁਰਾਦ ਇਹੀ ਸੀ ਕਿ ਇਹ ਭਰਾ ਜਿਹੜਾ ਇੱਕ ਭਰਾ ਜ਼ਰੂਰ ਹੋਣਾ ਚਾਹੀਦਾ, ਲੇਕਿਨ ਗੁਰੂ ਮਹਾਰਾਜ ਨੇ ਇੱਕ ਦੀ ਜਗ੍ਹਾ ਤੇ ਦੋ ਭਰਾ ਦਿੱਤੇ ਨੇ, ਜਿਸ ਨੂੰ ਲੈ ਕੇ ਇਸ ਭੈਣ ਦੀਆਂ ਅੱਖਾਂ ਜ਼ਰੂਰ ਨਮ ਸਨ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.